ਪਿਛਲੇ ਦਿਨੀਂ ਤਰਨਤਾਰਨ ਦੇ ਕਸਬਾ ਪੱਟੀ ਵਿਖੇ ਇੱਕ ਦੁਕਾਨਦਾਰ ਦੇ ਹੋਏ ਕਤਲ ਦੇ ਮਾਮਲੇ ਵਿੱਚ ਪੁਲਿਸ ਨੇ ਦੋਸ਼ੀ ਦੋ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਐਸਪੀ ਤਰਨਤਾਰਨ ਅਸ਼ਵਨੀ ਕਪੂਰ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਮੰਗਲਵਾਰ ਨੂੰ ਤਰਨਤਾਰਨ ਦੇ ਕਸਬਾ ਪੱਟੀ ਦੇ ਰਹਿਣ ਵਾਲੇ ਕਰਿਆਨਾ ਵਪਾਰੀ ਸ਼ਮੀਪੁਰੀ ਅਤੇ ਉਸ ਦੇ ਪਰਿਵਾਰ ਤੇ ਕੁਝ ਨਿਹੰਗ ਸਿੰਘਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਸੀ, ਜਿਸ ਦੌਰਾਨ ਬੁਰੀ ਤਰ੍ਹਾਂ ਜ਼ਖਮੀ ਹੋਏ ਸ਼ਮੀਪੁਰੀ ਦੀ ਮੌਤ ਹੋ ਗਈ ਸੀ ਅਤੇ ਉਸ ਦਾ ਬੇਟਾ ਅਤੇ ਭਤੀਜਾ ਜ਼ਖਮੀ ਹੋ ਗਏ ਸਨ। ਇਸ ਮਾਮਲੇ ਦੀ ਤਫਤੀਸ਼ ਕਰਦਿਆਂ ਪੁਲਿਸ ਨੇ ਇਸ ਵਿੱਚ ਸ਼ਾਮਿਲ ਦੋ ਦੋਸ਼ੀ ਨਿਹੰਗ ਸਿੰਘਾਂ ਨੂੰ ਜਲੰਧਰ ਤੋਂ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਛਾਣ ਪਰਮਿੰਦਰ ਸਿੰਘ ਅਤੇ ਰਾਜਨਦੀਪ ਸਿੰਘ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਨਿਹੰਗ ਸਿੰਘਾਂ ਵੱਲੋਂ ਇਹ ਹਮਲਾ ਪੈਸਿਆਂ ਦੇ ਲੈਣ ਦੇਣ ਕਾਰਨ ਕੀਤਾ ਗਿਆ ਸੀ।
ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਤਿੰਨ ਦਿਨ ਪਹਿਲੇ ਵਾਰਦਾਤ ਹੋ ਗਈ ਸੀ ਇੱਕ, ਜਿਹੜੇ ਨਿਹੰਗ ਸਿੰਘ ਚਾਰ ਪੰਜ ਜਣਿਆਂ ਨੇ ਪੱਟੀ ਸ਼ਹਿਰ 'ਚ ਜਾ ਕੇ ਉੱਥੇ ਘਰੇ ਜਾ ਕੇ ਸ਼ੰਮੀ ਕਪੂਰ ਨਾਂ ਦੇ ਵਿਅਕਤੀ ਦਾ ਜਿਹੜਾ ਕਤਲ ਕਰ ਦਿੱਤਾ ਸੀ। ਤੇ ਉਹਦੇ 'ਚ ਇਮੀਡੀਏਟਲੀ ਸਾਡੇ ਤੇ ਇਹ ਟਾਸਕ ਆ ਗਈ ਸੀ ਕਿ ਕਿਉਂਕਿ ਇਹਨਾਂ ਕੋਲ ਗੱਡੀ ਸੀਗੀ, ਇਹ ਉੱਥੋਂ ਮੌਕੇ ਤੋਂ ਭੱਜ ਗਏ ਸੀ ਔਰ ਇਹਨਾਂ ਦੇ ਮਗਰ ਜਿਹੜੇ ਸਾਡੇ ਐਸਐਚਓ ਸਿਟੀ ਪੱਟੀ ਤਾਂ ਉੱਥੇ ਮੌਕੇ ਤੇ ਸੀਗੇ, ਬਾਕੀ ਐਸਐਚਓ ਸਾਹਿਬਾਨ ਦੀਆਂ ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਪਿੱਛੇ ਅ, ਛੱਡੇ ਸੀ। ਔਰ ਇਹ ਥੋੜ੍ਹਾ ਜਿਹਾ ਵਿੱਚ ਹੀ ਅ, ਇਹਨਾਂ ਦੀ ਫਰਕ ਪੈ ਗਿਆ, ਕਿਉਂਕਿ ਜਦੋਂ ਭੱਜੇ ਤੇ ਜਦੋਂ ਪਿੱਛੇ ਕੀਤਾ ਪੰਦਰਾਂ ਵੀਹ ਕਿਲੋਮੀਟਰ ਦਾ ਫਰਕ ਸੀ। ਔਰ ਇਹ ਇਹਨਾਂ ਦੀ ਜਿਹੜਾ ਟਰੈਕ ਹੈ, ਇਹਨਾਂ ਨੇ ਟਾਂਡਾ ਇੱਕ ਨਾਕਾ ਤੋੜਿਆ ਸੀਗਾ। ਦੋ ਤਿੰਨ ਨਾਕੇ ਤੋੜਨ ਤੋਂ ਬਾਅਦ ਇਹ ਬੇਗੋਵਾਲ, ਹੁਸ਼ਿਆਰਪੁਰ ਇਹ ਪਾਰਟੀਕੂਲਰ ਏਰੀਏ 'ਚ ਜਾ ਕੇ ਉੱਥੇ ਇਹਨਾਂ ਦੀ ਲੋਕੇਸ਼ਨ ਅੱਗੇ ਟਰੈਕ ਨਹੀਂ ਹੋਈ ਸਾਡੇ ਕੋਲ ਔਰ ਨਾ ਹੀ ਇਹ ਅ, ਉਸ ਦਿਨ ਤੋਂ ਕਿਤੇ ਲੁਕੇ ਹੋਏ ਸੀ। ਫਿਰ ਇਨਫੋਰਮੇਸ਼ਨ ਮਿਲੀ ਔਰ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਜਿਹੜਾ ਕਰਤਾਰਪੁਰ ਦੇ ਏਰੀਏ 'ਚੋਂ ਅਸੀਂ ਤੜਕੇ ਅੱਜ ਝਗੜਾ ਜੀ, ਅ, ਹਜੇ ਤਾਂ ਇੰਟਰੋਗੇਸ਼ਨ ਇਹਨਾਂ ਦੀ ਹੋਣ ਵਾਲੀ ਹੈ, ਕਿਉਂਕਿ ਅੱਜ ਸਵੇਰੇ ਹੀ ਇਹਨਾਂ ਨੂੰ ਅਸੀਂ ਫੜਿਆ ਤੇ ਹੁਣ ਪੇਸ਼ ਕੀਤਾ, ਸਾਨੂੰ ਜ਼ਿਆਦਾ ਟਾਈਮ ਨਹੀਂ ਮਿਲਿਆ। ਬਟ ਜੋ ਇਹਨਾਂ ਦੇ ਮੁਤਾਬਕ ਇਹ ਹੈ ਕਿ ਕੋਈ ਪੈਸੇ ਸੀਗੇ ਔਰ ਜੋ ਉਸ ਦਿਨ ਉਹਨਾਂ ਦੇ ਜਿਹੜੇ ਅ, ਮੁਦਈ ਹੈ ਉਹਨਾਂ ਦੇ ਮੁਤਾਬਕ ਵੀ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ ਵੀ ਕਿ ਸ਼ਾਇਦ ਕਿਸੇ ਦੇ ਕੋਈ ਗੂਗਲ ਪੇ ਹੋ ਗਏ ਸੀ। ਔਰ ਉਹ ਕਹਿੰਦੇ ਕਿ ਇਹਨਾਂ ਦੀ ਚਾਰ ਪੰਜ ਮੀਟਿੰਗਾਂ ਪਹਿਲੇ ਵੀ ਹੋ ਚੁੱਕੀਆਂ ਸੀ। ਉਹ ਜਿਹੜਾ ਮੁਦਈ ਹੈ ਉਹ ਜਾ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਇਹਨਾਂ ਦੇ ਡੇਰੇ ਤੇ ਵੀ ਜਾ ਕੇ ਆਇਆ ਸੀ ਗੋਇੰਦਵਾਲ ਸਾਹਿਬ ਔਰ ਤਸੱਲੀ ਕਰਾ ਕੇ ਆਏ ਸੀ ਕਿ ਅਸੀਂ ਵਾਪਸ ਟਰਾਂਸਫਰ ਕਰਤੇ। ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਕਿਸੇ ਦੇ ਕੋਈ ਪੈਸੇ ਟਰਾਂਸਫਰ ਹੋਏ ਸੀ ਪੌਣੇ ਕੁ ਦੋ ਲੱਖ ਰੁਪਈਆ, ਜਿਹੜਾ ਕਿ ਗਲਤ ਗੂਗਲ ਪੇ ਹੋ ਗਿਆ ਸੀ ਔਰ ਉਹ ਇਹਨਾਂ ਦੀ ਵਾਪਸੀ ਲੈਣੀ ਸੀ ਇਹਨਾਂ ਤੋਂ। ਤੇ ਉਸੇ ਗੱਲ ਤੋਂ ਲੈ ਕੇ ਇਹਨਾਂ ਦੀਆਂ ਤਿੰਨ ਚਾਰ ਪਹਿਲੇ ਮੀਟਿੰਗਾਂ ਹੋ ਚੁੱਕੀਆਂ ਸੀ, ਤਾਂ ਉਹ ਤਾਂ ਕਹਿੰਦੇ ਸੀ ਅਸੀਂ ਵਾਪਸ ਕਰ ਚੁੱਕੇ ਹਾਂ। ਇਹਨਾਂ ਚੋਂ ਇੱਕ ਤਾਂ ਜੀ ਮੇਨ ਜਿਹਨੇ ਵਾਰ ਕੀਤਾ ਸੀਗਾ ਕਿਰਪਾਨ ਦਾ, ਜਿਹਨੇ ਅਸਲ ਕਤਲ ਕੀਤਾ ਹੈਗਾ, ਧਰਮ ਪਰਮਿੰਦਰ ਸਿੰਘ ਏਲੀਅਸ ਧਰਮਿੰਦਰ ਸਨ of Lakhwinder Singh ਹੈਗਾ ਜੀ ਬਲਟੋਏ ਦਾ। ਤੇ ਇਹ ਹਾਲ ਦੀ ਘੜੀ ਉੱਥੇ ਬਾਬ- ਅ, ਗੁਰਦੁਆਰਾ ਨਿਹੰਗਾ ਹੈਗਾ ਜੇਲ੍ਹ ਦੇ ਪਿੱਛੇ, ਅ, ਆਪਣੇ ਅ, ਗੋਇੰਦਵਾਲ ਜੇਲ੍ਹ ਦੇ ਪਿੱਛੇ, ਉੱਥੇ ਇਹਨਾਂ ਦੀ ਰਿਹਾਇਸ਼ ਹੈਗੀ ਹੈ। ਤੇ ਉਸ ਤੋਂ ਇਲਾਵਾ ਦੂਸਰਾ ਇੱਕ ਰਾਜਨ ਸਿੰਘ ਹੈਗਾ ਜੀ ਅਲਗੋਂ ਕੋਠੀ ਦਾ ਇੱਕ। ਇਹ ਦੋ ਜਣੇ ਇਹਨਾਂ ਦੇ ਨਾਲ ਹੈ ਔਰ ਇਹਨਾਂ ਦੇ ਨਾਲ ਚਾਰ ਜਣੇ ਹੋਰ ਹੈ ਜਿਹੜੇ ਹਜੇ ਭਗੌੜੇ ਹੈ, ਪਰ ਅਸੀਂ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਾਂਗੇ।